ਤੇ ਅਡਲਾ ਜੀ ਕੱਲ ਦੇ ਕਿਸਾਨਾਂ ਦੇ ਮੁੱਦੇ 'ਚ ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇਹ ਸਰਕਾਰ ਨੇ ਕੀਤਾ ਹੈ ਦੇਖੋ ਸਭ ਤੋਂ ਵੱਡੀ ਗੱਲ ਹੈ ਬਹੁਤ ਦੁੱਖ ਦੀ ਗੱਲ ਹੈ ਕਿ ਬੁਲਾ ਕੇ ਸਮਝਾਉਤੇ ਵਾਸਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕੋਈ ਦੁਸ਼ਮਨ ਦੇਸ਼ ਵੀ ਇਦਾਂ ਨਹੀਂ ਕਰਦਾ ਇੱਕ ਬੰਨੇ ਕਿਸਾਨ ਕਹਿ ਰਹੇ ਆ ਕਿ ਸਾਡਾ ਜਿਹੜਾ ਸਮਝੌਤਾ ਇਹ ਆਲਮੋਸਟ ਹੋਣ ਵਾਲਾ ਆ 4 ਮਈ ਦੀ ਡੇਟ ਪਈ ਹੈ ਵੀ ਇਹ ਭਾਜੀਪੀ ਜਿਹੜੀ ਕੇਂਦਰ ਸਰਕਾਰ ਦੇ ਮੰਤਰੀ ਆ ਉਹ ਵੀ ਇਸ ਚੀਜ਼ ਨਾਲ ਸਹਿਮਤ ਨੇ ਪਰ ਮੀਟਿੰਗ ਤੋਂ ਬਾਅਦ ਤੁਰੰਤ ਰਾਜ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰ ਲਿੰਦੀ ਹੈ ਔਰ ਉਹਨਾਂ ਨੂੰ ਰੀਟੇਨ ਕਰ ਲੈਂਦੀ ਹੈ ਜਿੰਨੇ ਸਮਰਥਕ ਹੈ ਸਾਰਿਆਂ ਨੂੰ ਰੀਟੇਨ ਕੀਤਾ ਜਾਂਦਾ ਹੈ ਮੈਂ ਕਹਿਣਾ ਚਾਹੁੰਦਾ ਹੈ ਭਗਵੰਤ ਮਾਨ ਜੀ ਤੁਸੀਂ ਕਹਿੰਦੇ ਕਿਸਾਨਾਂ ਦੇ ਹੱਕ 'ਚ ਮੇਰੀ ਇੱਕੀ ਤੁਹਾਨੂੰ ਗੁਜਾਰਿਸ਼ ਹੈ ਮਾਨ ਸਾਹਿਬ ਤੁਸੀਂ ਇਹਨਾਂ ਨੂੰ ਬੱਸਾਂ 'ਚ ਭਰੋ ਤੇ ਦਿੱਲੀ ਛੱਡ ਗਿਆ ਉਹ ਕਿਉਂਕਿ ਰਸਤੇ ਜਿਹੜੇ ਸੀ ਹਰਿਆਣੇ ਨੇ ਬਲੌਕ ਕੀਤੇ ਸੀ ਰਸਤੇ ਖੁੱਲਣੇ ਚਾਹੀਦੇ ਆਸੀਂ ਪੰਜਾਬ ਦੇ ਹੱਕ 'ਚ ਇਹਦੇ ਆਮ ਜਨਤਾ ਪਰੇਸ਼ਾਨ ਨਾ ਹੋਵੇ ਪਰ ਉਹਨਾਂ ਦੀ ਇੱਕੋ ਮੰਗ ਸੀ ਕਿ ਸਾਨੂੰ ਦਿੱਲੀ ਜਾਣਾ ਹੈ ਮੇਰਾ ਇੱਕੋ ਹੀ ਤੁਹਾਨੂੰ ਸਵਾਲ ਹੈ ਤੇ ਇੱਕ ਤੁਹਾਨੂੰ ਇਸ ਗੱਲ ਦੀ ਰਿਕਵੈਸਟ ਵੀ ਹੈ ਕਿ ਇਹਨਾਂ ਸਾਰਿਆਂ ਨੂੰ ਮੰਗ ਕਰਦੇ ਆਂ ਜੀ ਕਿ ਬੱਸਾਂ 'ਚ ਬਿਠਾਓ ਗੱਡੀਆਂ ਲਾਓ ਤੇ ਜੰਤਨ ਮੰਦਰ ਛੱਡੋ ਤਾਂ ਕਿ ਪਤਾ ਲੱਗ ਸਕੇ ਕਿਉਂਕਿ ਜਿਹੜੀ ਗੱਲ ਕੇਂਦਰ ਸਰਕਾਰ ਹੁਣ ਲਾਗੇ ਲਾਗੇ ਪਹੁੰਚੀ ਐ ਉਹ ਹੱਲ ਹੋ ਜਾਏ ਐ ਐਮਐਸਪੀ ਦੀ ਵੀ ਗੱਲ ਐ ਹੋਰ ਵੀ ਕਈ ਮਸਲੇ ਨੇ ਤੁਸੀਂ ਦੇ ਕਹੇ ਲੜਾਈ ਕੇਂਦਰ ਨਾਲ ਐ ਕਿ ਹੁਣ ਤੁਹਾਡੇ ਕੋਲ ਕਿਸਾਨ ਬੈਠੇ ਨੇ ਤੁਸੀਂ ਬੱਸਾਂ ਭਰੋ ਤੇ ਦਿੱਲੀ ਛੱਡੋ ਨਾਲੇ ਪਤਾ ਲੱਗੇ ਤੁਹਾਡਾ ਕਿ ਤੁਸੀਂ ਕਿੰਨੇ ਤੇ ਅੱਛੀ ਜੇ ਤੁਸੀਂ ਦੋਵਾਂ ਪਾਰਟੀਆਂ ਨੇ ਰਲ ਕੇ ਪੰਜਾਬ ਦਾ ਮਾਹੌਲ ਗਾ ਖਰਾਬ ਕੀਤਾ ਵਰਗੀਕਰਨ ਕਰ ਰਹੇ ਜੇ ਕਿਤੇ ਕਿ ਸਟੋਰਚ ਨਾ ਹੋ ਰਹੀਆਂ ਨੇ ਬਡੋਜ਼ਰ ਚੱਲ ਰਹੇ ਨੇ ਵੱਡਿਆਂ ਤੇ ਵੀ ਚਲਾਓ ਨਾਲ ਵੱਡਿਆਂ ਤੇ ਵੀ ਚਲਾਓ ਤੇ ਇਹ ਦੱਸੋ ਵੀ ਇਹ ਜਿਹੜੇ ਨਸ਼ਿਆਂ ਦੇ ਨਾਲ ਘਰ ਬਣੇ ਕਿੱਦਾਂ ਬਣ ਗਏ ਤੁਸੀਂ ਕਿੱਦਾਂ ਇਹ ਘਰ ਜਿਹੜੇ ਮਤਲਬ ਲੋਕਾਂ ਲਈ ਮਤਲਬ ਇਹ ਬਣਾਤੇ ਔਰ ਤੁਹਾਡੀ ਸੀਆਈਡੀ ਇੰਟੈਲੀਜੈਂਸ ਸਾਰੀ ਫੇਰ ਪੁਲਿਸ ਫੇਰ ਕਿੱਦਾਂ ਨਸ਼ਾ ਇਹਨਾਂ ਵੇਗ ਗਿਆ ਅੰਮ੍ਰਿਤਸਰ ਦੇ ਚ ਇੰਨਾ ਪਰਮਾਰ ਨਸ਼ਾ ਆ ਡੜਾ ਸਟਾਏਡੇ ਖੁੱਲ ਕੇ ਚੱਲਦਾ ਆ ਤੁਸੀਂ ਲੋਕ ਉਹਨਾਂ ਨੂੰ ਕਦੀ ਕੰਟਰੋਲੀ ਵੀ ਕੀਤਾ ਚਿੱਠੀਆਂ ਲਿਖਦੇ باوجود ਵੀ ਕਦੀ ਕਦੀ ਕੀਤਾ ਮੇਰੀ ਇੱਕ ਹੀ ਗੱਲ ਹੈ ਮਾਹੌਲ ਪੰਜਾਬ ਦਾ ਖਰਾਬ ਨਾ ਕਰੋ ਦੋਵੇਂ ਪਾਰਟੀਆਂ ਤੁਸੀਂ ਰੱਖ ਕੇ ਮਾਹੌਲ ਖਰਾਬ ਕਰ ਰਹੀਆਂ ਜੇ ਇੰਨਾ ਕਿਸਾਨਾਂ ਨੂੰ ਡਿਟੇਨ ਤੁਸੀਂ ਕਰ ਲਿਆ ਦਿੱਲੀ ਪਹਚਾਉ ਤੇ ਅਡਲਾ ਜੀ ਕੱਲ ਦੇ ਕਿਸਾਨਾਂ ਦੇ ਮੁੱਦੇ 'ਚ ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇਹ ਸਰਕਾਰ ਨੇ ਕੀਤਾ ਹੈ ਦੇਖੋ ਸਭ ਤੋਂ ਵੱਡੀ ਗੱਲ ਹੈ ਬਹੁਤ ਦੁੱਖ ਦੀ ਗੱਲ ਹੈ ਕਿ ਬੁਲਾ ਕੇ ਸਮਝਾਉਤੇ ਵਾਸਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕੋਈ ਦੁਸ਼ਮਣ ਦੇਸ਼ ਵੀ ਇਦਾਂ ਨਹੀਂ ਕਰਦਾ ਇੱਕ ਬਨੇ ਕਿਸਾਨ ਕਹਿ ਰਹੇ ਆ ਕਿ ਸਾਡਾ ਜਿਹੜਾ ਸਮਝੌਤਾ ਇਹ ਆਲਮੋਸਟ ਹੋਣ ਵਾਲਾ ਆ 4 ਮਈ ਦੀ ਡੇਟ ਪਈ ਹੈ ਵੀ ਇਹ ਭਾਜਪਾ ਜਿਹੜੀ ਕੇਂਦਰ ਸਰਕਾਰ ਦੇ ਮੰਤਰੀ ਆ ਉਹ ਵੀ ਇਸ ਚੀਜ਼ ਦਾ ਸੰਕਲਪ ਨੇ ਪਰ ਮੀਟਿੰਗ ਤੋਂ ਬਾਅਦ ਤੁਰੰਤ ਰਾਜ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਔਰ ਉਹਨਾਂ ਨੂੰ ਰੀਟੇਨ ਕਰ ਲੈਂਦੀ ਹੈ ਜਿੰਨੇ ਸਮਰਥਕ ਆ ਸਾਰਿਆਂ ਨੂੰ ਰੀਟੇਨ ਕੀਤਾ ਜਾਂਦਾ ਹੈ ਮੈਂ ਕਹਿਣਾ ਚਾਹੁੰਦਾ ਹਾਂ ਭਗਵੰਤ ਮਾਨ ਜੀ ਤੁਸੀਂ ਕਹਿੰਦੇ ਕਿਸਾਨਾਂ ਦੇ ਹੱਕ ਚ ਮੇਰੀ ਇੱਕੀ ਤੁਹਾਨੂੰ ਗੁਜਾਰਿਸ਼ ਹੈ ਮਾਨ ਸਾਹਿਬ ਤੁਸੀਂ ਇਹਨਾਂ ਨੂੰ ਬੱਸਾਂ 'ਚ ਭਰੋ ਕਿ ਦਿੱਲੀ ਛੱਡ ਗਿਆ ਉਹ ਕਿਉਂਕਿ ਰਸਤੇ ਜਿਹੜੇ ਸੀ ਹਰਿਆਣੇ ਨੇ ਬਲਾਕ ਕੀਤੇ ਸੀ ਰਸਤੇ ਖੁੱਲਣੇ ਚਾਹੀਦੇ ਅਸੀਂ ਪੰਜਾਬ ਦੇ ਆਕਾਚੇ ਦੇ ਆਮ ਜਨਤਾ ਪਰੇਸ਼ਾਨ ਨਾ ਹੋਵੇ ਪਰ ਉਹਨਾਂ ਦੀ ਇੱਕੋ ਮੰਗ ਸੀ ਕਿ ਸਾਨੂੰ ਦਿੱਲੀ ਜਾਣਾ ਹੈ ਮੇਰਾ ਇੱਕੋ ਹੀ ਤੁਹਾਨੂੰ ਸਵਾਲ ਹੈ ਤੇ ਇੱਕ ਤੁਹਾਨੂੰ ਇਸ ਗੱਲ ਦੀ ਰਿਕਵੈਸਟ ਵੀ ਆ ਕਿ ਇਹਨਾਂ ਸਾਰਿਆਂ ਨੂੰ ਮੰਗ ਕਰਦੇ ਆਂ ਜੀ ਕਿ ਬੱਸਾਂ 'ਚ ਬਿਠਾਓ ਗੱਡੀਆਂ ਲਾਓ ਤੇ ਜੰਤਮੰਦਰ ਛੱਡੋ ਤਾਂ ਕਿ ਪਤਾ ਲੱਗ ਸਕੇ ਕਿਉਂਕਿ ਜਿਹੜੀ ਗੱਲ ਕੇਂਦਰ ਸਰਕਾਰ ਹੁਣ ਲਾਗੇ ਲਾਗੇ ਪਹੁੰਚੀ ਹੈ ਉਹ ਹੱਲ ਹੋ ਜਾਏ ਐਮਐਸਪੀ ਦੀ ਵੀ ਗੱਲ ਹੈ ਹੋਰ ਵੀ ਕਈ ਮਸਲੇ ਨੇ ਤੁਸੀਂ ਦੇਖਿਆ ਇੱਕ ਲੜਾਈ ਕੇਂਦਰ ਨਾਲ ਹੈ ਤੇ ਹੁਣ ਤੁਹਾਡੇ ਕੋਲ ਕਿਸਾਨ ਬੈਠੇ ਨੇ ਤੁਸੀਂ ਬੱਸਾਂ ਪਰ ਤੇ ਦਿੱਲੀ ਛੱਡੋ ਨਾਲੇ ਪਤਾ ਲੱਗੇ ਤੁਹਾਡਾ ਕਿ ਤੁਸੀਂ ਕਿੰਨੇ ਤੇ ਅੱਛੀ ਜੇ ਤੁਸੀਂ ਦੋਹਾਂ ਪਾਰਟੀਆਂ ਨੇ ਰਲ ਕੇ ਪੰਜਾਬ ਦਾ ਮਾਹੌਲ ਦਾ ਖਰਾਬ ਕੀਤਾ ਵਰਗੀਕਰਨ ਕਰ ਰਹੇ ਜੇ ਕਿਥੇ ਐਕਸਟਰਸ਼ਨਾਂ ਹੋ ਰਹੀਆਂ ਨੇ ਬਡੋਜ਼ਰ ਚੱਲ ਰਹੇ ਨੇ ਵੱਡਿਆਂ ਦੇ ਵੀ ਚਲਾਓ ਨਾਲ ਵੱਡਿਆਂ ਤੇ ਵੀ ਚਲਾਓ ਤੇ ਇਹ ਦੱਸੋ ਵੀ ਇਹ ਜਿਹੜੇ ਨਸ਼ਿਆਂ ਦੇ ਨਾਲ ਘਰ ਬਣੇ ਕਿੱਦਾਂ ਬਣ ਗਏ ਤੁਸੀਂ ਕਿੱਦਾਂ ਇਹ ਘਰ ਜਿਹੜੇ ਮਤਲਬ ਲੋਕਾਂ ਲਈ ਮਤਲਬ ਇਹ ਬਣਾਤੇ ਔਰ ਤੁਹਾਡੀ ਸੀਆਈਡੀ ਇੰਟੈਲੀਜੈਂਸ ਸਾਰੀ ਫੇਰ ਪੁਲਿਸ ਫੇਰ ਕਿੱਦਾਂ ਨਸ਼ਾ ਇਹਨਾਂ ਵੇਚ ਗਿਆ ਅੰਮ੍ਰਿਤਸਰ ਦੇ ਕਿੰਨਾ ਪਰਮਾਰ ਨਸ਼ਾ ਆਇਆ ਦੜਾ ਸਟੇਟ ਦੇ ਖੁੱਲ ਕੇ ਚੱਲਦਾ ਹੈ ਤੁਸੀਂ ਲੋਕ ਉਹਨਾਂ ਨੂੰ ਕਦੀ ਕੰਟਰੋਲ ਹੀ ਨਹੀਂ ਕੀਤਾ ਚਿੱਠੀਆਂ ਲਿਖਦੇ باوجود ਵੀ ਕੰਦ ਕਰ ਦਿੱਤਾ ਮੇਰੀ ਇੱਕ ਹੀ ਗੱਲ ਹੈ ਮਾਹੌਲ ਪੰਜਾਬ ਦਾ ਖਰਾਬ ਨਾ ਕਰੋ ਦੋਵੇਂ ਪਾਰਟੀਆਂ ਤੁਸੀਂ ਲੜ ਕੇ ਮਾਹੌਲ ਖਰਾਬ ਕਰ ਰਹੀਆਂ ਜੇ ਇੰਨਾ ਕਿਸਾਨਾਂ ਨੂੰ ਡਿਟੇਨ ਤੁਸੀਂ ਕਰ ਲਿਆ ਦਿੱਲੀ ਪਹਚਾਓ